ਟਾਈਮ ਪਹੁੰਚੇ ਹਾਂ ਘੱਗਾ ਵਿਖੇ, ਜਿੱਥੇ ਕਿ ਕਰਮਜੀਤ ਬਾਬਾ ਜੀ ਦੀ ਵਰਕਸ਼ਾਪ ਦੇ ਵਿੱਚ ਅਖੰਡ ਪਾਠ ਸਾਹਿਬ ਰਖਾਏ ਗਏ ਸੀਗੇ ਤੇ ਗੁਰੂ ਰਵਿਦਾਸ ਜੀ ਦੀ ਜੋ ਜਯੰਤੀ ਅੱਜ ਬੜੇ ਉਤਸ਼ਾਹ ਨਾਲ ਇੱਥੇ ਮਨਾਈ ਗਈ ਹੈ।
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ।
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 ਮੇਰੀ ਅਕਲ ਤੇਰੀ ਹੱਦ ਨੂੰ ਲੱਭ ਨਾ ਸਕੀ, ਤੇਰੀ ਰਹਿਮਤਾਂ ਭਰੀ ਸ਼ੌਕੀਨਗੀ ਦੀ। ਤੇਰੀ ਦਾਤ ਪਰਬਤ ਜਿੱਡੀ ਅਤੇ ਔਕਾਤ ਮੇਰੀ। ਤੇਰੀ ਦਾਤ ਪਰਬਤ ਜਿੱਡੀ ਅਤੇ ਔਕਾਤ ਮੇਰੀ, ਰਾਹੀਓਂ ਘੱਟ ਨਹੀਂ ਹੀਨਗੀ ਦੀ। ਸਾਰੀ ਉਮਰ ਤੇਰਾ ਹੀ ਦਿੱਤਾ ਵਰਤਿਆ ਮੈਂ, ਪਰ ਫਿਰ ਵੀ ਬਣੀ ਨੀ ਸੁਰਤ ਅਧੀਨਗੀ ਦੀ। ਕੋਈ ਬੰਨਾ ਨਹੀਂ ਤੇਰੀਆਂ ਰਹਿਮਤਾਂ ਦਾ ਸ਼ਹਿਨਸ਼ਾਹ, ਤੇ ਕੋਈ ਹੱਦ ਨਹੀਂ ਸਾਡੀਆਂ ਕਮੀਨਗੀਆਂ ਦੀ, ਤੇ ਕੋਈ ਹੱਦ ਨਹੀਂ ਸਾਡੀਆਂ ਕਮੀਨਗੀਆਂ ਦੀ। ਸਾਰਿਆਂ ਦੇ ਨਾਲ ਬੋਲ ਕੇ ਕੀ ਕਹਿਣਾ ਹੈ? ਬਾਬੇ ਰਵਿਦਾਸ ਦੀ ਸਾਰੇ ਜੈ ਸਾਰੇ ਬੋਲੋ, ਬਾਬੇ ਰਵਿਦਾਸ ਦੀ ਬੋਲੋ ਜੈ ਸਾਰੇ ਬੋਲੋ।
ਬਾਬੇ ਰਵਿਦਾਸ ਦੀ ਬੋਲੋ ਜੈ ਸਾਰੇ ਬੋਲੋ, ਬਾਬੇ ਰਵਿਦਾਸ ਦੀ ਬੋਲੋ ਜੈ ਸਾਰੇ ਬੋਲੋ।
ਬਾਬਾ ਇਸ ਨੂੰ ਸਾਂਭ ਕੇ ਰੱਖਾਂ।
ਤੂੰ ਅੱਖਾਂ ਦੇ ਸਾਹਮਣੇ ਵਸੇ, ਤੂੰ ਅੱਖਾਂ ਦੇ ਸਾਹਮਣੇ ਵਸੇ, ਦੀਦ ਕਰਨੇ ਅੱਖਾਂ ਓਏ ਮੈਂ ਵਾਰੀ ਵਾਰੇ ਲੱਖ ਵਾਰੀ ਆਇਆ ਜੱਗ ਤੇ, ਹੋ ਆਇਆ ਜੱਗ ਤੇ ਗੁਰੂ ਉਪਕਾਰੀ, ਮੈਂ ਵਾਰੇ ਸਵਾ ਲੱਖ ਵਾਰੀ, ਆਇਆ ਕਾਸ਼ੀ ਵਾਲਾ, ਹੋ ਆਇਆ ਕਾਸ਼ੀ ਵਾਲਾ ਗੁਰੂ ਉਪਕਾਰੀ।
ਧੰਨ ਗੁਰਦੇਵ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਬਾਬਾ ਜੀ, ਇਸ ਜਦੋਂ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਤੁਸੀਂ ਮਨਾ ਰਹੇ ਹੋ ਜੀ, ਇਹਦੇ ਬਾਰੇ ਚਾਰ ਸ਼ਬਦ ਤੁਸੀਂ ਜ਼ਰੂਰ ਦੱਸੋ।
ਹਾਂਜੀ, ਅੱਛਾ, ਇਹ ਜੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਜੀ, ਅਤੇ ਕਈ ਦਿਨਾਂ ਤੋਂ ਵੀ ਮੰਨ ਲਾ ਕਈ ਸਾਲ ਤੋਂ ਬਣਾ ਰਿਹਾ ਹੈ, ਮੰਦਰ ਬਣਿਆ ਹੈ ਜੀ ਆਪਣੇ ਗੁਰੂ ਰਵਿਦਾਸ ਮਹਾਰਾਜ ਜੀ ਦਾ। ਇੱਥੇ ਸਾਰੀ ਸੰਗਤ ਆਉਂਦੀ ਹੈ ਜੀ, ਮੰਨ ਲਾ ਪੂਰੇ ਸਹਿਯੋਗ ਦੇ ਨਾਲ ਦਾ ਜਨਮ ਦਿਨ ਮਨਾਉਂਦੇ ਹਾਂ ਅਤੇ ਬਾਬਾ ਜੀ ਦੀ ਰਹਿਮਤ ਹੈ ਜੀ, ਕਿਰਪਾ ਉਹਦੀ ਮਾਲਕ ਦੀ, ਸਾਰੀ ਸੰਗਤ ਦੇ ਨਾਲ ਰਲ ਮਿਲ ਕੇ ਜੀ ਮਨਾਉਂਦੇ ਹਾਂ ਅਸੀਂ।
ਕਿੰਨੀ ਕੁ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ?
ਬਹੁਤ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ, ਧੂਰੀ ਅਤੇ ਸੰਗਰੂਰ, ਪਟਿਆਲਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ।
ਤੇ ਬਾਬਾ ਜੀ, ਹਰ ਸਾਲ ਹੀ ਮਤਲਬ ਤੁਸੀਂ ਮਤਲਬ ਜੋ ਪਾਠ ਰਖਾਉਂਦੇ ਹੋ ਤੇ ਸਤਸੰਗ ਕਰਵਾਉਂਦੇ ਹੋ ਹਰ ਸਾਲ?
ਹਾਂ ਜੀ, ਹਰ ਸਾਲ ਜੀ, ਹਰ ਸਾਲ ਗੁਰੂ ਮਹਾਰਾਜ ਦੀ ਸੰਗਤਾਂ ਜੋ ਵੀ ਆਉਂਦੇ ਆ ਪੂਰੀ ਸ਼ਰਧਾ ਦੇ ਨਾਲ ਹੁੰਦਾ ਜੀ। ਅਤੇ ਪ੍ਰਧਾਨ ਜੀ ਕਰੋ ਜੀ ਗੱਲ।
ਕੀ ਨਾਮ ਜੀ?
ਮੇਰਾ ਨਾਮ ਜਗਸੀਰ ਸਿੰਘ ਜੱਗੀ, ਸ੍ਰੀ ਗੁਰੂ ਰਵਿਦਾਸ ਸੰਤ ਸਮਾਜ ਕਮੇਟੀ ਸਰਕਲ ਪਾਤੜਾਂ ਖਨੌਰੀ ਦੇ ਅਸੀਂ ਸੰਸਥਾ ਸਾਡੀ ਜੀ। ਅਤੇ ਅਸੀਂ ਜੋ
ਆਏ ਸਾਲ ਹੀ ਮਤਲਬ ਆਪਣਾ ਇਹ ਮਤਲਬ ਅਖੰਡ ਪਾਠ ਸਾਹਿਬ ਇੱਥੇ ਰਖਾਇਆ ਜਾਂਦਾ ਤੇ ਮਤਲਬ ਸਤਸੰਗ ਵੀ ਕਰਵਾਈ ਜਾਂਦੀ ਹੈ।
ਸਾਹਿਬੇ ਕਮਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ, ਉਹ ਹਰ ਸਾਲ ਹਰ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ ਪੂਰੇ ਭਾਰਤ ਦੇ ਦੇਸ਼ ਦੇ ਵਿੱਚ। ਭਾਰਤ ਦੇਸ਼ ਦੇ ਵਿੱਚੋਂ ਸਾਡਾ ਇੱਕ ਇਲਾਕਾ ਹੈ, ਪਿੰਡ ਔਰ ਸ਼ਹਿਰ ਘੱਗਾ ਜੀ। ਘੱਗੇ ਵਿੱਚ ਸਾਡੇ ਕਰਮਜੀਤ ਸਿੰਘ ਜੀ ਸੀ ਨੇ, ਜੋ ਗੁਰੂ ਘਰ ਦੇ ਬਹੁਤ ਵਧੀਆ ਸੇਵਾਦਾਰ ਨੇ। ਸੇਵਾਦਾਰ ਹੋਣ ਦੇ ਨਾਤੇ ਗੁਰੂ ਘਰ ਦਾ ਜਦੋਂ ਪ੍ਰੋਗਰਾਮ ਗੁਰੂ ਮਹਾਰਾਜ ਜਨਮ ਦਿਹਾੜਾ ਬਹੁਤ ਖੁਸ਼ੀ ਅਤੇ ਚਾਅ ਨਾਲ ਮਨਾਉਂਦੇ ਨੇ ਉਹ।
ਤੇ ਤੁਸੀਂ ਜਿਹੜੇ ਹੁਣ ਅੱਜ ਦੇ ਯੁੱਗ ਦੇ ਜੋ ਨਿਊ ਜਨਰੇਸ਼ਨ ਹੈ, ਜਿਵੇਂ ਹੁਣ ਨਸ਼ਾ ਬਹੁਤ ਕਰ ਰਹੇ ਨੇ, ਜੇ ਧਾਰਮਿਕ ਸੰਸਥਾ ਨਾਲ ਜੁੜਦੇ ਨੇ ਤਾਂ ਉਹਨਾਂ ਨੂੰ ਤੁਸੀਂ ਕੀ ਮੋਟੀਵੇਸ਼ਨ ਉਹਨਾਂ ਨੂੰ ਕੀ ਦੇਣਾ ਚਾਹੋਗੇ?
ਅਸੀਂ ਤਾਂ ਸਾਡਾ ਇਹੀ ਸੁਨੇਹਾ ਹੈ, ਗੁਰੂ ਮਹਾਰਾਜ ਦਾ ਸ਼ਲੋਕ ਵੀ ਹੈ, ਬੇਗਮਪੁਰਾ ਸ਼ਹਿਰ ਕੋ ਨਾ ਆਇਓ।
ਸਾਰੀ ਸੰਗਤ ਨੂੰ ਜੀ ਆਇਆਂ ਆਖਦੇ ਹਾਂ ਜੀ। ਸ੍ਰੀ ਗੁਰੂ ਰਵਿਦਾਸ ਕਮੇਟੀ ਘੱਗਾ ਦੇ ਵੱਲੋਂ ਅਸੀਂ ਬੋਲ ਰਹੇ ਹਾਂ ਜੀ। ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਅਸੀਂ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਮਨਾਉਂਦੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਜਾਤ ਪਾਤ ਦਾ ਪੂਰਾ ਕੋਹੜ ਸੀਗਾ, ਉਸ ਟਾਈਮ ਦੇ ਵਿੱਚ ਸਾਡੀ ਸਾਰਿਆਂ ਦੀ ਆ ਕੇ ਬਾਂਹ ਫੜੀ, ਜਿਹੜੇ ਅਸੀਂ ਰਵਿਦਾਸੀਆ ਕੌਮ ਦੇ ਨਾਲ ਆ। ਹੋਰ ਲੱਖਾਂ ਹੀ ਦੇਵੀ ਦੇਵਤੇ ਆਏ, ਸਾਨੂੰ ਕਿਸੇ ਨੇ ਬਾਂਹ ਨਹੀਂ ਫੜੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਕ ਬਾਬਾ ਸਾਹਿਬ ਜੀ ਨੇ, ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ, ਉਹਨਾਂ ਦੇ ਸਾਨੂੰ ਵੋਟ ਪਾਉਣ ਦਾ ਹੱਕ ਦਿੱਤਾ ਜੀ। ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਆਪਣੇ ਇਲਾਕੇ ਦੇ ਵਿੱਚ, ਸਾਰੇ ਪੂਰੇ ਸੰਸਾਰ ਭਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਅਤੇ ਧੂਮ ਧਾਮ ਦੇ ਨਾਲ ਮਨਾਉਂਦੇ ਹਾਂ ਜੀ। ਭਾਈ ਇਹ ਕਰਮਜੀਤ ਸਿੰਘ ਜੀ, ਇਹ ਬੜੇ ਹੀ ਦਿਲੋਂ ਸਾਰੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਂਦੇ ਨੇ, ਸਾਰੀ ਸੰਗਤ ਦਾ ਸਤਿਕਾਰ ਕਰਦੇ ਨੇ ਅਤੇ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਨੇ ਜੀ।
ਜੋ ਅੱਜ ਦੀ ਨਵੀਂ ਪੀੜ੍ਹੀ ਹੈ ਜਾਂ ਨਵੇਂ ਜੋ ਬੱਚੇ ਨੇ ਨਸ਼ਾ ਤੋਂ ਵੱਲ ਜਾ ਰਹੇ ਨੇ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਸੀਂ ਕਹਿਣਾ ਚਾਹਾਂਗੇ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਤਸੰਗ ਦੇ ਵਿੱਚ ਜੁੜਨ ਤੇ ਉਹਨਾਂ ਦੇ ਦੱਸੇ ਹੋਏ ਹੁਕਮਾਂ ਦੇ ਉੱਪਰ ਚੱਲਣ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਜੈ।
ਸੱਚ ਦਾ ਸੂਰਜ ਬਣ ਕੇ ਧਰਤੀ ਤੇ ਆਏ ਨੂੰ।
ਸੱਚ ਦਾ ਸੂਰਜ ਬਣ ਕੇ ਧਰਤੀ ਤੇ ਆਏ ਨੂੰ।
ਹਿੱਲ ਹੈ ਕਾਸ਼ ਦੀ ਸਾਰੇ ਕਿਨਾਰੇ ਬੋਲੋ।
ਰਵਿਦਾਸ ਦੀ ਬੋਲੋ ਜੈ ਸਾਰੇ ਬੋਲੋ।
ਗੁਰੂ ਰਵਿਦਾਸ ਦੀ ਸਾਰੇ ਜੈ ਸਾਰੇ ਬੋਲੋ।